ਪਿਆਰਿਓ, ਉਮੀਦ ਹੈ ਆਪ ਸਭ ਠੀਕ ਹੋਵੋਗੇ। ਅੱਜ ਅਸੀਂ ਰੋਜ਼ ਦੀ ਤਰ੍ਹਾਂ Baba Mahaharnam Singh Ji ਡੇਰਾ Rumi bucho Kalan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਚੌਥੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਤਿੰਨ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਅਸਚਰਜ ਲੀਲਾ ਵਰਤਾਉਣ ਵਾਲੇ ਮਾਲਕ। ਮਨੁੱਖ ਮਾਇਆ ਮੋਹ ਅੰਦਰ ਉਡਾਰੀਆਂ ਲਾਉਂਦਾ ਹੈ, ਜੋ ਵੀ ਕੰਮ ਕਰਦਾ ਹੈ ਉਸ ਨੂੰ ਆਪਣਾ ਨਾਮ ਦਿੰਦਾ ਹੈ, ਪਰ ਜੇ ਮਾੜਾ ਹੋ ਜਾਏ ਤਾਂ ਕਹਿੰਦਾ ਹੈ ਜੋ ਕੁਦਰਤ ਨੂੰ ਮਨਜ਼ੂਰ ਹੈ। ਸੁੱਖਾਂ ਦੀ ਜ਼ਿੰਦਗੀ ਦਾ ਆਨੰਦ ਮਾਣਦਾ ਪਰਮਾਤਮਾ ਨੂੰ ਅੱਖੋਂ ਪਰੋਖੇ ਕਰ ਦਿੰਦਾ ਹੈ। ਦੁੱਖ ਦੀ ਪਰਿਸਥਿਤੀ ਵਿੱਚ ਪਰਮੇਸ਼ਵਰ ਦੀ ਕਰਨੀ ਨੂੰ ਕੋਸਦਾ ਹੈ। ਵਿਰਲੇ ਹੀ ਪ੍ਰਾਣੀ ਦੁੱਖ ਸੁੱਖ ਅੰਦਰ ਉਸ ਦੀ ਜੋਤ ਨੂੰ ਮੰਨਦੇ ਹਨ। ਉਹਨਾਂ ਨੇ ਗੁਰੂ ਦਾ ਉਪਦੇਸ਼ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ ਦੇ ਫੁੱਲ ਦੀ ਖੁਸ਼ਬੂ ਸੁੰਘੀ ਹੁੰਦੀ ਹੈ। ਮਹਾਂਪੁਰਖਾਂ ਨੇ ਆਪਣੀ ਪਛਾਣ ਕਰਾਉਣ ਦੀ ਮਿਹਰ ਦੀ ਨਜ਼ਰ ਦੋ ਹੋਰ ਪ੍ਰੇਮੀਆਂ ਉੱਪਰ ਕੀਤੀ। ਇਹ ਪ੍ਰੇਮੀ ਭਾਈ ਸੁੰਦਰ ਸਿੰਘ ਅਤੇ ਭਾਈ ਕੁੱਕਰ ਸਿੰਘ ਅਕਾਲੀ, ਜੋ ਸੇਵਾ ਵਿੱਚ ਹਾਜ਼ਰ ਹੋਣ ਲਈ ਆਏ। ਪ੍ਰਸੰਗ ਉਸ ਸਮੇਂ ਦਾ ਹੈ ਜਦੋਂ ਸੁੰਦਰ ਸਿੰਘ ਵੀਹ ਸਾਲ ਦੀ ਉਮਰ ਵਿੱਚ ਅਤੇ ਕੁੱਕਰ ਸਿੰਘ ਸੋਲਾਂ ਕੁ ਸਾਲ ਦੀ ਉਮਰ ਵਿੱਚ ਸੀ। ਇਹ ਦੋਨੋਂ ਆਪਸ ਵਿੱਚ ਮਿੱਤਰ ਵੀ ਸਨ। ਕੁੱਕਰ ਸਿੰਘ, ਜਿਸ ਦੀ ਆਯੂ ਤਕਰੀਬਨ ਇੱਕ ਸੌ ਸੱਤ ਸਾਲ ਹੈ, ਅੱਜ ਵੀ ਚੰਗੀ ਹਾਲਤ ਵਿੱਚ ਜ਼ਿੰਦਗੀ ਜੀ ਰਿਹਾ ਹੈ। ਇਸ ਕੁੱਕਰ ਸਿੰਘ ਦੀ ਜ਼ਬਾਨੀ ਸਰਵਣ ਸਿੰਘ ਕਰਵਾਈਆਂ ਸਾਖੀਆਂ ਇੱਥੇ ਅੰਕਿਤ ਹਨ। ਅਸੀਂ ਦੋਨੋਂ ਇਕੱਠੇ ਆਉਣਾ ਤੇ ਬਾਬਾ ਜੀ ਨਾਲ ਗੱਲਾਂ ਕਰਦੇ ਸੁਣਦੇ ਰਹਿਣਾ। ਅੱਜ ਦੀ ਵਿਚਾਲੇ ਛੱਡੀ ਗੱਲ ਕੱਲ੍ਹ ਫੇਰ ਸ਼ੁਰੂ ਕਰ ਦੇਣੀ। ਰਸਤੇ ਵਿੱਚ ਆਉਂਦੇ ਸਮੇਂ ਸੋਚਦੇ ਆਉਣਾ ਕਿ ਬਾਬਾ ਜੀ ਕੋਲ ਰੱਬ ਦੇ ਘਰ ਦੀ ਗੱਲ ਸੁਣਾਂਗੇ, ਪਰ ਕੋਲ ਆ ਕੇ ਸਭ ਕੁਝ ਭੁੱਲ ਹੀ ਜਾਣਾ, ਪਿਛਲੀਆਂ ਗੱਲਾਂ ਹੀ ਤੋਰ ਦੇਣੀਆਂ। ਅਸੀਂ ਬਾਬਾ ਜੀ ਦੇ ਇਸ਼ਨਾਨ ਕਰਨ ਲਈ ਪਾਣੀ ਦੇ ਘੜੇ ਲਿਆਉਣ ਦੀ ਸੇਵਾ ਭਾਈ ਨੀਲਾ ਸਿੰਘ ਨਾਲ ਕਰਵਾਉਣ ਲੱਗ ਪਏ। ਇੱਕ ਦਿਨ ਸੁੰਦਰ ਸਿੰਘ ਕਹਿਣ ਲੱਗਾ ਕਿ ਅੱਜ ਬਾਬਾ ਜੀ ਤੋਂ ਮਠਿਆਈ ਖਾਣ ਲਈ ਮੰਗੀਏ। ਜਦੋਂ ਟਿੱਲੇ ਉੱਪਰ ਪਹੁੰਚ ਗਏ ਤਾਂ ਬਾਬਾ ਜੀ ਅੱਗੇ ਨਮਸਕਾਰ ਕੀਤੀ ਤੇ ਨੇੜੇ ਬੈਠ ਗਏ। ਬਾਬਾ ਜੀ ਨੇ ਹਰੀ ਹਰ ਅਲਾਪਿਆ ਤੇ ਬਚਨ ਕੀਤਾ, ਅੱਜ ਗੁਰਮੁਖੋਂ ਕੀ ਖਾਓਗੇ? ਸੁੰਦਰ ਸਿੰਘ ਨੇ ਕਿਹਾ, ਮਹਾਰਾਜ ਅੱਜ ਮਠਿਆਈ ਖੁਆ ਦਿਓ। ਮਠਿਆਈ ਮੰਗ ਕੇ ਅਸੀਂ ਮਨ ਵਿੱਚ ਸੋਚਣ ਲੱਗ ਪਏ ਕਿ ਰੋਟੀਆਂ ਤਾਂ ਪਿੰਡ ਤੋਂ ਆਉਂਦੀਆਂ ਹਨ, ਮਠਿਆਈ ਕਿੱਥੋਂ ਆਏਗੀ?
ਹਜ਼ੂਰ ਆਪਣੀ ਕੁਟੀਆ ਅੰਦਰ ਗਏ, ਜਿਸ ਦੇ ਵਿਚਾਲੇ ਪਰਦਾ ਲਾ ਕੇ ਦੋ ਹਿੱਸੇ ਕੀਤੇ ਹੋਏ ਸਨ। ਪਰਦੇ ਦੇ ਪਿੱਛੋਂ ਜਲੇਬੀਆਂ, ਲੱਡੂ, ਹੋਰ ਕਈ ਤਰ੍ਹਾਂ ਦੀ ਮਠਿਆਈ ਦਾ ਬੁੱਕ ਭਰ ਲਿਆਏ ਤੇ ਸੁੰਦਰ ਸਿੰਘ ਵੱਲ ਕਰਕੇ ਬਚਨ ਕੀਤਾ, ਲਓ ਖਾ ਲਵੋ। ਫਿਰ ਮੇਰੇ ਵੱਲ ਹੱਥ ਕਰਕੇ ਖਲੋ ਗਏ। ਸੁੰਦਰ ਸਿੰਘ ਨੇ ਝੱਟ ਹੀ ਮੇਰੇ ਵੱਲ ਦੇਖ ਕੇ ਕਿਹਾ, ਘੁੱਕਰ ਨਾ ਖਾਈਂ, ਇਹ ਤਾਂ ਭੂਤਾਂ ਤੋਂ ਮੰਗਵਾਈ ਹੈ, ਇਹ ਖਾ ਕੇ ਮਰ ਜਾਵਾਂਗੇ। ਬਾਬਾ ਜੀ ਨੇ ਕਈ ਵਾਰ ਬਚਨ ਕੀਤਾ ਕਿ ਖਾ ਲਵੋ, ਪਰ ਅਸੀਂ ਡਰ ਗਏ, ਅਸੀਂ ਮਠਿਆਈ ਨਾ ਖਾਧੀ। ਬਾਬਾ ਜੀ ਮਠਿਆਈ ਅੰਦਰ ਹੀ ਵਾਪਸ ਲੈ ਗਏ। ਸਾਡੇ ਅੰਦਰਲਾ ਭਰਮ ਦੂਰ ਕਰਨ ਲਈ ਹਜ਼ੂਰ ਨੇ ਬਚਨ ਕੀਤਾ, ਘੁੱਕਰ ਸਿੰਘ ਜਾਓ, ਜਾ ਕੇ ਬੀਬੀ ਵਾਲੇ ਨਗਰ ਪੰਡਤਾਂ ਦੀ ਰੋਟੀ ਕਰਨੀ ਹੈ, ਮਠਿਆਈ ਖੁਆਉਣੀ ਹੈ, ਉਹਨਾਂ ਨੂੰ ਸੱਦਾ ਨਿਉਂਦਾ ਦੇ ਆਓ, ਅਸੀਂ ਜੱਗ ਕਰਨਾ ਹੈ। ਘੁੱਕਰ ਸਿੰਘ ਤੇ ਸੁੰਦਰ ਸਿੰਘ ਬੀਬੀ ਵਾਲਾ ਨਗਰ ਗਏ ਤੇ ਪੰਡਤਾਂ ਨੂੰ ਨਿਉਂਦਾ ਦੇ ਆਏ। ਅਗਲੇ ਦਿਨ ਇੱਕ ਪੰਡਤ ਹੀ ਆਇਆ। ਬਾਬਾ ਜੀ ਨੇ ਭਾਈ ਨੀਲਾ ਸਿੰਘ ਨੂੰ ਹੁਕਮ ਕੀਤਾ ਕਿ ਮੱਟੀ ਵਿੱਚੋਂ ਮਠਿਆਈ ਲਿਆ ਤੇ ਪੰਡਿਤ ਨੂੰ ਖੁਆ। ਘੁੱਕਰ ਸਿੰਘ ਦੀ ਜ਼ਬਾਨੀ। ਸਾਡੇ ਸਾਹਮਣੇ ਮਠਿਆਈ ਪੰਡਿਤ ਨੂੰ ਖੁਆਈ ਅਤੇ ਵੀਹ ਸੇਰ ਦਾਣੇ ਇੱਕ ਦੁਆਨੀ ਦਕਸ਼ਣਾ ਵਜੋਂ ਦਿੱਤੀ। ਸਾਨੂੰ ਇਹ ਸਮਝ ਨਹੀਂ ਆਈ ਕਿ ਅੰਦਰ ਕੋਈ ਕਣਕ ਨਹੀਂ ਸੀ, ਇਹ ਕਣਕ ਕਿੱਥੋਂ ਆਈ? ਪਰ ਸਾਡੇ ਭੋਲੇ ਦਿਮਾਗ ਅੰਦਰ ਉਹੀ ਖਿਆਲ ਰਿਹਾ ਕਿ ਇਹ ਭੂਤਾਂ ਤੋਂ ਮੰਗਵਾਈ ਹੈ। ਉਸ ਪੰਡਿਤ ਨੂੰ ਵਿਦਾ ਕਰਨ ਸਮੇਂ ਬਾਬਾ ਜੀ ਨੇ ਬਚਨ ਕੀਤਾ, ਮਹਿਣੇ ਪਿੰਡ ਦੇ ਪੰਡਤਾਂ ਨੂੰ ਵੀ ਸੱਦਾ ਦੇ ਦੇਣਾ। ਅਗਲੇ ਦਿਨ ਚਾਰ ਪੰਡਿਤ ਹੋਰ ਆ ਗਏ। ਉਹਨਾਂ ਨੂੰ ਵੀ ਉਹੀ ਮੱਟੀ ਵਿੱਚੋਂ ਮਠਿਆਈ ਖੁਆਈ ਅਤੇ ਵੀਹ ਸੇਰ ਦਾਣੇ। ਇਹ ਸਿਲਸਿਲਾ ਇੱਕ ਹਫ਼ਤਾ ਚੱਲਦਾ ਰਿਹਾ। ਬਾਹੀਏ ਦੇ ਪੰਡਤਾਂ ਨੂੰ ਉਸੇ ਮੱਟੀ ਵਿੱਚੋਂ ਮਠਿਆਈ ਖੁਆ ਦਿੱਤੀ ਅਤੇ ਦਕਸ਼ਣਾ ਵੀ ਦਿੱਤੀ। ਨੀਲਾ ਸਿੰਘ ਮੱਟੀ ਵਿੱਚੋਂ ਲਿਆਉਂਦਾ ਸੀ ਤੇ ਮੈਨੂੰ ਫੜਾ ਦਿੰਦਾ ਸੀ। ਮੈਂ ਅੱਗੇ ਪੰਡਤਾਂ ਨੂੰ ਵਰਤਾਉਂਦਾ ਸੀ। ਇਹ ਸਭ ਕੁਝ ਬਾਬਾ ਜੀ ਨੇ ਸਾਡੇ ਮਨ ਦੀ ਸ਼ੰਕਾ ਦੂਰ ਕਰਨ ਲਈ ਕੀਤਾ ਸੀ, ਪਰ ਸਾਡੀ ਮਲੀਨ ਬੁੱਧੀ ਇਹ ਸਭ ਕੁਝ ਵੇਖ ਕੇ ਵੀ ਸਮਝ ਨਾ ਸਕੀ। ਸਾਡੇ ਅੰਦਰ ਤਾਂ ਇੱਕੋ ਹੀ ਭੂਤ ਸਵਾਰ ਸੀ ਕਿ ਬਾਬਾ ਜੀ ਭੂਤਾਂ ਤੋਂ ਮੰਗਵਾਉਂਦੇ ਹਨ, ਭੂਤ ਇਹਨਾਂ ਦੇ ਵੱਸ ਵਿੱਚ ਹਨ। ਹੁਣ ਜਦੋਂ ਸਮਾਂ ਹੱਥੋਂ ਨਿਕਲ ਗਿਆ, ਭਵਿੱਖਬਾਣੀ ਕੀਤੀ। ਅੱਖੀਂ ਦੇਖ ਰਿਹਾ ਤਾਂ ਮਨ ਭਰ ਜਾਂਦਾ ਹੈ। ਇਹ ਸਭ ਕੁਝ ਬੋਲਦੇ ਸੁਣਾਉਂਦੇ ਘੁੱਕਰ ਸਿੰਘ ਦੀਆਂ ਅੱਖਾਂ ਤੋਂ ਅੱਥਰੂ ਵਹਿ ਤੁਰਦੇ ਹਨ ਅਤੇ ਇੱਕ ਲੰਮਾ ਹਉਕਾ ਲੈ ਕੇ ਕਹਿੰਦਾ ਹੈ, ਜੇ ਇਹ ਪਤਾ ਲੱਗ ਜਾਂਦਾ ਕਿ ਇਹ ਤਾਂ ਆਪ ਹੀ ਰੱਬ ਹਨ ਤਾਂ ਪੱਲਾ ਨਾ ਛੱਡਦੇ।
ਕੀ ਲੈਣਾ ਸੀ ਕਬੀਲਦਾਰੀ ਤੋਂ, ਬੇੜਾ ਪਾਰ ਕਰ ਲੈਂਦੇ। ਬਜ਼ੁਰਗ ਘੁੱਕਰ ਸਿੰਘ ਕਹਿੰਦਾ ਹੈ, ਜੋ ਹੁਣ ਹੋ ਰਿਹਾ ਹੈ, ਬਾਬਾ ਜੀ ਉਸ ਦੀ ਭਵਿੱਖਬਾਣੀ ਸਾਡੇ ਕੋਲ ਅੱਸੀ ਸਾਲ ਪਹਿਲਾਂ ਕਰਿਆ ਕਰਦੇ ਸਨ। ਜਿਵੇਂ ਬਠਿੰਡਾ ਬਰਨਾਲਾ ਸੜਕ ਬਾਰੇ ਭੁੱਚੋ ਮੰਡੀ ਤੇ ਭੁੱਚੋ ਕਲਾਂ ਇੱਕ ਹੋ ਜਾਣਗੇ, ਭੁੱਚੋ ਤੇ ਬਠਿੰਡਾ ਇੱਕ ਹੋ ਜਾਣਗੇ। ਇਹ ਸਾਡੀ ਬੇਸਮਝੀ ਸੀ ਕਿ ਅਸੀਂ ਇਹਨਾਂ ਗੱਲਾਂ ਨੂੰ ਸੁਣ ਕੇ ਬਾਬਾ ਜੀ ਨੂੰ ਕਹਿਣਾ ਕਿ ਵੱਡਾ ਗੱਪ ਛੱਡਿਆ ਹੈ। ਘੁੱਕਰ ਸਿੰਘ ਦੀ ਜ਼ਬਾਨੀ। ਇਹ ਪ੍ਰਸੰਗ ਘੁੱਕਰ ਸਿੰਘ ਨਾਲ ਆਪ ਬੀਤੀ ਦਾ ਹੈ, ਜੋ ਉਹਨਾਂ ਆਪ ਦਾਸ ਨੂੰ ਦੱਸਿਆ ਹੈ। ਅਗਲੇ ਪ੍ਰਸੰਗ ਵੀ ਉਹਨਾਂ ਦੀ ਜ਼ਬਾਨੀ, ਮਿਤੀ ਇੱਕ ਜੁਲਾਈ ਉੱਨੀ ਸੌ ਅਠਾਸੀ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਪਾਲ ਸਿੰਘ ਘੁਮਿਆਰ ਦੇ ਝੂਠ ਉਪਰੰਤ ਮਿੱਟੀ ਖਾਣਾ ਬਣਨਾ। ਹਜ਼ੂਰ ਨੇ ਦੇਸੀ ਖੰਡ ਦੀਆਂ ਦੋ ਮੱਗੀਆਂ ਘੜੇ ਤੋਂ ਛੋਟੇ ਆਕਾਰ ਦੀ ਭਰ ਕੇ ਰੱਖਣੀਆਂ। ਜਦ ਕਦੇ ਦੁੱਧ ਲੇਟ ਹੋ ਜਾਣਾ ਤਾਂ ਬਾਬਾ ਜੀ ਨੇ ਦੇਸੀ ਖੰਡ ਦੀਆਂ ਚਾਰ ਪਿੰਨੀਆਂ ਬਣਾ ਲੈਣੀਆਂ, ਤਿੰਨ ਪਿੰਨੀਆਂ ਜਾਨਵਰਾਂ ਨੂੰ ਪਾ ਦੇਣੀਆਂ ਅਤੇ ਇੱਕ ਆਪਣੇ ਹੱਥ ਵਿੱਚ ਰੱਖ ਲੈਣੀ। ਸਾਡੇ ਨਾਲ ਗੱਲਾਂ ਕਰਦੇ ਰਹਿਣਾ। ਇਸ ਬਾਰੇ ਸਾਨੂੰ ਪਤਾ ਨਾ ਲੱਗਣਾ ਕਿ ਪਿੰਨੀ ਖਾਂਦੇ ਵੀ ਸਨ ਜਾਂ ਨਹੀਂ। ਪਾਲ ਸਿੰਘ ਘੁਮਿਆਰ ਜਾਤੀ ਨਾਲ ਸੰਬੰਧ ਰੱਖਣ ਵਾਲਾ ਘੁਮਿਆਰ ਜਾਤੀ ਨਾਲ ਸੰਬੰਧ ਰੱਖਣ ਵਾਲਾ ਡੇਰੇ ਵਿੱਚ ਆਇਆ ਕਰਦਾ ਸੀ। ਇੱਕ ਦਿਨ ਉਸ ਨੇ ਮੌਕਾ ਤਾੜ ਕੇ ਖੰਡ ਵਾਲੀ ਦਲਣੀ ਵਿੱਚੋਂ ਇੱਕ ਮੁੱਠੀ ਖੰਡ ਦੀ ਭਾਰ ਲਈ ਅਤੇ ਖਾਣ ਲੱਗ ਪਿਆ। ਅੰਤਰਜਾਮੀ ਸਭ ਕੁਝ ਜਾਣਦੇ ਸਨ। ਕਹਿਣ ਲੱਗੇ, ਪਾਲਿਆ, ਕੀ ਖਾ ਰਿਹਾ ਹੈ? ਪਾਲ ਸਿੰਘ ਘਬਰਾ ਗਿਆ ਕਿ ਚੋਰੀ ਫੜੀ ਗਈ। ਝੱਟ ਬੋਲਿਆ, ਜੀ ਮਿੱਟੀ ਖਾ ਰਿਹਾ ਹਾਂ। ਹਜ਼ੂਰ ਨੇ ਵਚਨ ਕੀਤਾ, ਚੰਗਾ, ਜੇ ਮਿੱਟੀ ਖਾਂਦਾ ਹੈ ਤਾਂ ਸਾਰੀ ਉਮਰ ਮਿੱਟੀ ਖਾਂਦਾ ਰਹੇਗਾ। ਮਹਾਂਪੁਰਖ ਦੇ ਮੁਖ ਤੋਂ ਨਿਕਲਿਆ ਇੱਕ ਲਫ਼ਜ਼ ਵੀ ਅਜ਼ਾਈਂ ਨਹੀਂ ਜਾਂਦਾ। ਸੋ ਪਾਲ ਸਿੰਘ, ਜਿਸ ਨੇ ਸਾਲ ਕੁ ਹੋਇਆ ਸਰੀਰ ਛੱਡਿਆ ਹੈ, ਸਾਰੀ ਉਮਰ ਮਿੱਟੀ ਹੀ ਖਾਂਦਾ ਰਿਹਾ। ਖੇਤਾਂ ਵਿੱਚ ਜਾਣਾ ਤਾਂ ਵੀ ਛੋਟੀਆਂ-ਛੋਟੀਆਂ ਮਿੱਟੀ ਦੀਆਂ ਡਲੀਆਂ ਖਾਂਦੇ ਰਹਿਣਾ। ਅੰਤਰਜਾਮੀ ਮਹਾਂਪੁਰਖ ਅੱਗੇ ਝੂਠ ਬੋਲਣ ਦਾ ਨਤੀਜਾ ਚੰਗਾ ਨਹੀਂ ਹੁੰਦਾ, ਕਿਉਂਕਿ ਗੋਲੀ ਦੇ ਨਿਸ਼ਾਨੇ ਤੋਂ ਇਨਸਾਨ ਬਚ ਸਕਦਾ ਹੈ, ਪਰ ਪਰਮਾਤਮਾ ਨਾਲ ਇੱਕ ਰਸ ਹੋਈ ਮਹਾਂਪੁਰਖ ਦੀ ਰਸਨਾ ਚੋਂ ਨਿਕਲਿਆ ਅੱਖਰ ਮਨੁੱਖ ਦੇ ਸਰੀਰ ਤੇ ਆਤਮਾ ਨੂੰ ਵੀ ਟੁੰਬ ਦਿੰਦਾ ਹੈ ਅਤੇ ਇਸ ਗਹਿਰੇ ਹੋਏ ਜ਼ਖਮ ਨੂੰ ਫਿਰ ਦੁਨਿਆਵੀ ਡਾਕਟਰ ਵੀ ਨਹੀਂ ਭਰ ਸਕਦੇ।
ਫਿਰ ਸਮਾਂ ਪਾ ਕੇ ਪਰਮੇਸ਼ਵਰ ਦੀ ਬੰਦਗੀ ਕਰਕੇ ਸੰਤਾਂ ਦੀ ਮਿਹਰ ਸਦਕਾ ਭਰਿਆ ਜਾ ਸਕਦਾ ਹੈ। ਬਾਬਾ ਜੀ ਨੇ ਫਿਰ ਇਹ ਖੰਡ ਵਾਲੀ ਬਲਣੀ ਮਾਈ ਕਿਸ਼ਨ ਕੌਰ, ਮਜ਼ਹਬੀ ਸਿੱਖ, ਜੋ ਡੇਰੇ ਵਿੱਚ ਝਾੜੂ ਦੀ ਸੇਵਾ ਕਰਦੀ ਸੀ, ਨੂੰ ਦੇ ਦਿੱਤੀ। ਸਾਖੀ ਪੰਡਤਾਂ ਨੂੰ ਦਕਸ਼ਣਾ ਦੇਣੀ। ਬਾਬਾ ਜੀ ਮਰਿਆਦਾ ਅਨੁਸਾਰ ਕੁਝ ਪੁੰਨ ਦਾਨ ਵੀ ਕਰਿਆ ਕਰਦੇ ਸਨ। ਸੋ ਪੰਡਿਤ ਮਿਹਰ ਚੰਦ, ਜੋ ਚੰਗੀ ਹਾਲਤ ਵਿੱਚ ਜ਼ਿੰਦਗੀ ਬਿਤਾ ਰਹੇ ਹਨ, ਨੇ ਜੋ ਲਿਖਣ ਯੋਗ ਕੌਤਕ ਦੱਸੇ ਹਨ, ਇੱਥੇ ਅੰਕਿਤ ਹਨ। ਹਜ਼ੂਰ ਛੇ ਮਹੀਨੇ ਬਾਅਦ ਪਿੰਡ ਦੇ ਪੰਡਤਾਂ ਨੂੰ ਪ੍ਰਤੀ ਜੀ ਇੱਕ ਸੇਰ ਸ਼ੱਕਰ, ਇੱਕ ਸੇਰ ਸੀਰਣੀ, ਜਿਸ ਵਿੱਚ ਲੱਡੂ, ਜਲੇਬੀ, ਹੋਰ ਕਈ ਕਿਸਮ ਦੀ ਮਠਿਆਈ ਮਿਲੀ ਹੁੰਦੀ ਸੀ, ਇੱਕ ਰੁਪਿਆ ਉਹੀ ਸਨ ਦਾ, ਜਿਵੇਂ ਉੱਨੀ ਸੌ ਇੱਕੀ, ਉੱਨੀ ਸੌ ਬਾਈ ਆਦਿ ਦਕਸ਼ਣਾ ਦੇ ਰੂਪ ਵਿੱਚ ਦਿੰਦੇ ਸਨ। ਸਾਰੀ ਸਮੱਗਰੀ ਨੂੰ ਚਿੱਟੀ ਚਾਦਰ ਨਾਲ ਢੱਕ ਕੇ ਰੱਖਦੇ ਸਨ ਅਤੇ ਪੰਡਿਤ ਨੂੰ ਦਾਦਾ ਕਹਿ ਕੇ ਸਨਮਾਨਦੇ ਸਨ। ਮੱਟੀ ਪਾਣੀ ਨਾਲ ਭਰ ਦਿਓ। ਕੁੱਕਰ ਸਿੰਘ ਦੀ ਜ਼ੁਬਾਨੀ। ਹਜ਼ੂਰ ਦੇ ਸੇਵਕ ਕੁੱਕਰ ਸਿੰਘ ਨੇ ਦੱਸਿਆ ਕਿ ਇੱਕ ਵਾਰ ਬਾਬਾ ਜੀ ਨੇ ਹੁਕਮ ਕੀਤਾ, ਭਾਈ ਇਹ ਮੱਟੀ ਪਾਣੀ ਨਾਲ ਭਰ ਦਿਓ ਸਾਡੇ ਇਸ਼ਨਾਨ ਕਰਨ ਲਈ। ਅਸੀਂ ਤਿੰਨਾਂ, ਨੀਲਾ ਸਿੰਘ, ਕੁੱਕਰ ਸਿੰਘ ਤੇ ਸੁੰਦਰ ਸਿੰਘ ਨੇ ਮੱਟੀ ਭਰਨੀ ਸ਼ੁਰੂ ਕਰ ਦਿੱਤੀ। ਕਾਫੀ ਘੜੇ ਪਾਣੀ ਦੇ ਪਾਉਣ ਤੋਂ ਬਾਅਦ ਵੀ ਮੱਟੀ ਨਾ ਭਰੀ। ਸੁੰਦਰ ਸਿੰਘ ਕਹਿਣ ਲੱਗਾ, ਕੁੱਕਰਾ, ਸਾਧ ਨੇ ਮੱਟੀ ਵਿੱਚ ਛੇਕ ਕੀਤਾ ਹੈ। ਜਦੋਂ ਮੱਟੀ ਹਿਲਾ ਚਲਾ ਕੇ ਦੇਖੀ ਤਾਂ ਉਹ ਬਿਲਕੁਲ ਠੀਕ ਠਾਕ ਸੀ। ਬਾਬਾ ਜੀ ਸਾਡੇ ਵੱਲ ਵੇਖ ਕੇ ਖੁਸ਼ ਹੋ ਰਹੇ ਸਨ, ਜਾਣੋ ਕਹਿ ਰਹੇ ਹੋਣ ਕਿ ਇਹਨਾਂ ਬੁੱਧੂਆਂ ਨੂੰ ਅਜੇ ਵੀ ਸਮਝ ਨਹੀਂ ਆ ਰਹੀ ਕਿ ਇਹ ਕਿਉਂ ਨਹੀਂ ਭਰ ਰਹੀ। ਪਰ ਕੀ ਜਾਣੇ ਸਾਡੀ ਮਲੀਨ ਬੁੱਧੀ ਸਰਵ ਸ਼ਕਤੀਮਾਨ ਦੇ ਕਰਿਸ਼ਮਿਆਂ ਨੂੰ। ਹੱਸ ਕੇ ਵਚਨ ਕਰਨ ਲੱਗੇ, ਤੁਸੀਂ ਕਹਿੰਦੇ ਸੀ ਹੁਣੇ ਭਰ ਦਿੰਦੇ ਹਾਂ, ਭਰ ਦਿਓ ਹੁਣ। ਬਚਨ ਕਰਦਿਆਂ ਨੇ ਮੱਟੀ ਉੱਪਰ ਚੱਪਣ ਰੱਖ ਦਿੱਤਾ। ਬਚਨ ਕੀਤਾ, ਲਓ ਦੇਖ ਲਵੋ, ਹੁਣ ਭਰ ਗਈ ਹੈ। ਅਸੀਂ ਦੇਖਿਆ ਤਾਂ ਮੱਟੀ ਭਰੀ ਪਈ ਸੀ, ਚੱਪਣ ਉੱਪਰ ਰੱਖਣ ਤੇ ਪਾਣੀ ਬਾਹਰ ਨਿਕਲ ਰਿਹਾ ਸੀ। ਬਜ਼ੁਰਗ ਕੁੱਕਰ ਸਿੰਘ ਜੀ ਦੱਸਦੇ ਹਨ ਕਿ ਬਾਬਾ ਜੀ ਦੇ ਸਰੀਰ ਤੇ ਰੋਮ ਬਹੁਤ ਸਨ। ਜਦ ਅਸੀਂ ਇਸ਼ਨਾਨ ਕਰਾਉਣ ਲੱਗਦੇ ਤਾਂ ਕੋਈ ਚੀਜ਼ ਜੋ ਆਪਣੀ ਧੁੰਨੀ ਨਾਲ ਬੰਨ੍ਹੀ ਹੁੰਦੀ ਸੀ, ਹੱਥ ਵਿੱਚ ਕਰ ਲੈਂਦੇ ਸਨ। ਅਸੀਂ ਇਸ ਚੀਜ਼ ਦੇ ਦਰਸ਼ਨ ਨਹੀਂ ਕੀਤੇ। ਕਈ ਕਈ ਘੜੇ ਪਾਣੀ ਦੇ ਇਸ਼ਨਾਨ ਕਰਨ ਲੱਗਿਆਂ ਨੇ ਖਾਲੀ ਕਰ ਦੇਣੇ। ਬਾਬਾ ਜੀ ਦੀਆਂ ਉਂਗਲਾਂ ਬਹੁਤ ਪਤਲੀਆਂ ਸਨ।
ਇੱਕ ਦਿਨ ਇਸ਼ਨਾਨ ਕਰਵਾਉਣ ਸਮੇਂ ਸੁੰਦਰ ਸਿੰਘ, ਜਿਸ ਨੂੰ ਨੰਦੇ ਕਾ ਕਹਿ ਕੇ ਪੁਕਾਰਦੇ ਸਨ, ਕਹਿਣ ਲੱਗਾ, ਮਹਾਰਾਜ, ਆਪ ਦੀਆਂ ਉਂਗਲਾਂ ਬਹੁਤ ਪਤਲੀਆਂ ਹਨ। ਹਜ਼ੂਰ ਹੱਸ ਕੇ ਕਹਿਣ ਲੱਗੇ, ਪੰਜਾ ਪਾ ਕੇ ਦੇਖ ਲੈ। ਸੁੰਦਰ ਸਿੰਘ ਨੇ ਕਿਹਾ, ਮਹਾਰਾਜ, ਉਂਗਲਾਂ ਟੁੱਟ ਜਾਣਗੀਆਂ। ਬਾਬਾ ਜੀ ਨੇ ਹੱਸ ਕੇ ਬਚਨ ਕੀਤਾ, ਤੇਰਾ ਪਿਓ ਵੀ ਨਹੀਂ ਤੋੜ ਸਕਦਾ ਨੰਦੇ ਕਿਆ। ਐਸੇ ਕੌਤਕ ਕਰਨੇ ਕਿ ਸਧਾਰਨ ਮਨੁੱਖ ਆਪ ਦੀ ਰੂਹਾਨੀ ਤਾਕਤ ਨੂੰ ਸਮਝ ਹੀ ਨਾ ਸਕੇ। ਦੁੱਧ ਦਾ ਬਾਟਾ ਭਰ ਕੇ ਰੱਖ ਦੇਣਾ। ਕਦੇ ਉਸ ਨੂੰ ਚਿੱਤਰੇ ਰੰਗ ਦਾ ਬਿੱਲਾ ਆ ਕੇ ਪੀ ਜਾਂਦਾ ਅਤੇ ਕਦੇ ਨੀਲਾ ਸਿੰਘ ਤੇ ਕੇਸਰ ਸਿੰਘ ਦੇ ਢਿੱਡ ਉੱਪਰ ਦੀ ਲੰਘ ਕੇ ਬਹੁਤ ਭਾਰੀ ਸੱਪ ਨੇ ਆ ਕੇ ਪੀ ਜਾਣਾ। ਸੁੰਦਰ ਸਿੰਘ ਨੇ ਕਈ ਵਾਰ ਇਸ ਸੱਪ ਨੂੰ ਮਾਰਨ ਦੀ ਆਗਿਆ ਮੰਗੀ, ਪਰ ਹਜ਼ੂਰ ਨੇ ਇਨਕਾਰ ਕਰ ਦਿੱਤਾ। ਅਸੀਂ ਕਈ ਵਾਰ ਕਿਹਾ ਕਿ ਸਾਨੂੰ ਸੱਪ ਤੋਂ ਡਰ ਲੱਗਦਾ ਹੈ, ਜਦ ਪਹਿਰੇ ਤੇ ਹੁੰਦੇ ਹਾਂ ਇਹ ਤੁਰਿਆ ਫਿਰਦਾ ਹੈ। ਆਪ ਜੀ ਨੇ ਹੱਸ ਕੇ ਕਹਿਣਾ, ਇਹ ਵੀ ਸਾਡਾ ਪਹਿਰੇਦਾਰ ਹੈ, ਇਸ ਨੂੰ ਮਾਰਨਾ ਨਹੀਂ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।